ਇੰਡੀਆ ਦੇ ਸਭ ਤੋਂ ਵੱਡੇ ਬਿਜ਼ਨਸਮੈਨ ਮੁਕੇਸ਼ ਅੰਬਾਨੀ ਦੇ ਸਭ ਤੋਂ ਛੋਟੇ ਲੜਕੇ ਅਨੰਤ ਅੰਬਾਨੀ ਦਾ ਵਿਆਹ 12 ਜੁਲਾਈ ਨੂੰ ਹੋ ਗਿਆ ਹੈ। ਇਹ ਅੰਬਾਨੀ ਪਰਿਵਾਰ ਦਾ ਆਖਰੀ ਵਿਆਹ ਸੀ ਤੇ ਮੁਕੇਸ਼ ਅੰਬਾਨੀ ਇਸ ਵਿਆਹ ਦੇ ਵਿੱਚ ਕੋਈ ਕਸਰ ਨਹੀਂ ਛੱਡਣੀ ਚਾਹੁੰਦੇ ਸਨ। ਪ੍ਰੀ ਵੈਡਿੰਗ ਅਤੇ ਕਰੂਜ਼ ਪਾਰਟੀ ਵਰਗੇ ਕਈ ਵੱਡੇ ਵੱਡੇ ਫੰਕਸ਼ਨਾਂ ਦੇ ਵਿੱਚ ਹਜ਼ਾਰਾਂ ਕਰੋੜ ਖਰਚਣ ਤੋਂ ਬਾਅਦ ਆਖਰ ਉਹ ਦਿਨ ਆ ਗਿਆ ਜਦੋਂ ਰਾਧਿਕਾ ਮਰਚੈਂਟ ਅੰਬਾਨੀ ਪਰਿਵਾਰ ਦੀ ਛੋਟੀ ਨੂੰਹ ਬਣੀ। ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੀ ਇਹ ਵਿਆਹ ਦੀ ਚਰਚਾ ਪੂਰੀ ਦੁਨੀਆ ਦੇ ਵਿੱਚ ਹੋ ਰਹੀ ਹੈ ਤੇ ਨਾਲ ਹੀ ਇਸ ਚੀਜ਼ ਦੇ ਉੱਪਰ ਵੀ ਚਰਚਾ ਹੋ ਰਹੀ ਹੈ ਕਿ ਅੰਬਾਨੀ ਨੇ ਇਸ ਵਿਆਹ ਦੇ ਉੱਪਰ ਕਿੰਨੇ ਪੈਸੇ ਖਰਚ ਕੀਤੇ ਨੇ। ਹੁਣੇ-ਹੁਣੇ ਇੱਕ ਰਿਪੋਰਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਇਹ ਪਤਾ ਲੱਗਿਆ ਹੈ ਕਿ ਮੁਕੇਸ਼ ਅੰਬਾਨੀ ਨੇ ਆਪਣੇ ਬੇਟੇ ਅਨੰਤ ਅੰਬਾਨੀ ਦੇ ਵਿਆਹ ਦੇ ਉੱਪਰ ਟੋਟਲ ਕਿੰਨਾ ਖਰਚਾ ਕੀਤਾ ਹੈ। ਤੇ ਤੁਸੀਂ ਵੀ ਇਹ ਖਰਚੇ ਨੂੰ ਸੁਣ ਕੇ ਹੈਰਾਨ ਰਹਿ ਜਾਓਗੇ, ਕਿਉਂਕਿ ਕਈ ਦੇਸ਼ਾਂ ਦੀ ਇੰਨੀ ਜੀਡੀਪੀ ਵੀ ਨਹੀਂ ਹੈ ਜਿੰਨਾ ਮੁਕੇਸ਼ ਅੰਬਾਨੀ ਨੇ ਆਪਣੇ ਮੁੰਡੇ ਦੇ ਵਿਆਹ ਦੇ ਉੱਪਰ ਖਰਚਾ ਕਰ ਦਿੱਤਾ ਹੈ। ਮੁਕੇਸ਼ ਅੰਬਾਨੀ ਨੇ ਜਿਹੜੇ ਵਿਆਹ ਦੇ ਕਾਰਡ ਭੇਜੇ ਨੇ ਲੋਕਾਂ ਨੂੰ, ਯਾਨੀ ਕਿ ਵੈਡਿੰਗ ਕਾਰਡ ਭੇਜੇ ਨੇ, ਉਹ ਇੱਕ ਕਾਰਡ ਦੀ ਕੀਮਤ ਹੀ 7 ਲੱਖ ਰੁਪਏ ਹੈ। ਇਸ ਤੋਂ ਪਹਿਲਾਂ ਜਿਹੜਾ ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ ਦਾ ਜਿਹੜਾ ਪ੍ਰੀ ਵੈਡਿੰਗ ਫੰਕਸ਼ਨ ਹੋਇਆ ਸੀ, ਉਸ ਫੰਕਸ਼ਨ ਦੇ ਉੱਪਰ ਹੀ ਮੁਕੇਸ਼ ਅੰਬਾਨੀ ਨੇ 1000 ਕਰੋੜ ਖਰਚ ਕਰ ਦਿੱਤਾ ਸੀ। ਇਹ ਫੰਕਸ਼ਨ ਦੇ ਵਿੱਚ ਕਈ ਹਾਲੀਵੁੱਡ ਦੇ ਸਟਾਰ ਪਹੁੰਚੇ ਸਨ ਤੇ ਇਹ ਸਾਰਾ ਫੰਕਸ਼ਨ ਜਾਮਨਗਰ ਗੁਜਰਾਤ ਦੇ ਵਿੱਚ ਹੋਇਆ ਸੀ। ਇਹ ਫੰਕਸ਼ਨ ਦੇ ਵਿੱਚ 350 ਤੋਂ ਜ਼ਿਆਦਾ ਲਗਜ਼ਰੀ ਜਹਾਜ਼ ਮਹਿਮਾਨਾਂ ਨੂੰ ਲੈ ਕੇ ਪਹੁੰਚੇ ਸਨ ਜਾਮਨਗਰ ਦੇ ਵਿੱਚ ਤੇ ਸਾਰੇ ਦਾ ਸਾਰਾ ਜਹਾਜ਼ਾਂ ਦਾ ਖਰਚਾ ਵੀ ਅੰਬਾਨੀ ਪਰਿਵਾਰ ਨੇ ਕੀਤਾ ਸੀ। ਇਸ ਫੰਕਸ਼ਨ ਦੇ ਵਿੱਚ ਮਸ਼ਹੂਰ ਪੌਪ ਸਟਾਰ ਰਿਹਾਨਾ ਨੇ ਆਪਣੀ ਪਰਫਾਰਮੈਂਸ ਦੇ ਨਾਲ ਚਾਰ ਚੰਦ ਲਗਾ ਦਿੱਤੇ ਸਨ। ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੀ ਦੂਜੀ ਪ੍ਰੀ ਵੈਡਿੰਗ ਸੈਰੇਮਨੀ ਇਟਲੀ ਦੇ ਵਿੱਚ ਹੋਈ ਸੀ। ਇਹ ਪਾਰਟੀ ਦੇ ਵਿੱਚ ਵੀ ਸ਼ਾਮਲ ਹੋਣ ਦੇ ਲਈ ਦੁਨੀਆ ਭਰ ਤੋਂ ਕਈ ਨਾਮਚੀਨ ਹਸਤੀਆਂ ਪਹੁੰਚੀਆਂ ਸਨ। ਇੱਥੇ ਆਉਣ ਵਾਲੇ ਮਹਿਮਾਨਾਂ ਦੇ ਲਈ 12 ਲਗਜ਼ਰੀ ਏਅਰਕ੍ਰਾਫਟ ਅਤੇ ਬਹੁਤ ਜ਼ਿਆਦਾ ਲਗਜ਼ਰੀ ਗੱਡੀਆਂ ਨੂੰ ਵਰਤਿਆ ਗਿਆ ਸੀ ਤੇ ਇਹ ਪ੍ਰੀ ਵੈਡਿੰਗ ਪਾਰਟੀ ਦੇ ਵਿੱਚ ਅਨੰਤ ਅੰਬਾਨੀ ਨੇ ਤਕਰੀਬਨ 500 ਕਰੋੜ ਖਰਚ ਕਰ ਦਿੱਤੇ ਸਨ। ਯਾਨੀ ਕਿ ਅਨੰਤ ਅੰਬਾਨੀ ਦੀ ਪ੍ਰੀ ਵੈਡਿੰਗ ਦੇ ਵਿੱਚ ਹੀ ਮੁਕੇਸ਼ ਅੰਬਾਨੀ ਨੇ ਲਗਭਗ 1500 ਕਰੋੜ ਖਰਚ ਕਰ ਦਿੱਤੇ ਸਨ ਤੇ ਇੱਥੇ ਆਏ ਹੋਏ ਮਹਿਮਾਨਾਂ ਨੂੰ ਕਰੋੜਾਂ ਰੁਪਇਆਂ ਦੇ ਰਿਟਰਨ ਗਿਫਟ ਵੀ ਦਿੱਤੇ ਗਏ। ਅਨੰਤ ਅਤੇ ਰਾਧਿਕਾ ਦੇ ਵਿਆਹ ਦੇ ਵਿੱਚ ਕਈ VVIP guest ਵੀ ਸ਼ਾਮਲ ਹੋਏ ਸੀ। ਇਹ ਸਾਰੇ ਜਿੰਨੇ ਵੀ ਗੈਸਟ ਇਸ ਵਿਆਹ ਦੇ ਵਿੱਚ ਆਏ ਸੀ, ਇਹਨਾਂ ਨੂੰ ਸਾਰਿਆਂ ਨੂੰ ਰਿਟਰਨ ਦੇ ਵਿੱਚ ਕਰੋੜਾਂ ਰੁਪਈਆਂ ਦੀਆਂ ਘੜੀਆਂ ਦਿੱਤੀਆਂ ਗਈਆਂ ਨੇ। ਇਹ ਸਾਰੇ ਰਿਟਰਨ ਗਿਫਟ ਦੇਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਸਵਦੇਸ਼ ਆਰਗੇਨਾਈਜੇਸ਼ਨ ਦੇ ਕੋਲ ਹੈ। ਇਹਨਾਂ ਸਾਰੇ ਮਹਿਮਾਨਾਂ ਨੂੰ ਕਸ਼ਮੀਰ, ਬਨਾਰਸ ਅਤੇ ਰਾਜਕੋਟ ਤੋਂ ਮੰਗਵਾਏ ਗਏ ਸਪੈਸ਼ਲ ਤੋਹਫੇ ਦਿੱਤੇ ਗਏ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅਨੰਤ ਅੰਬਾਨੀ ਦੇ ਵਿਆਹ ਦੇ ਉੱਪਰ ਮੁਕੇਸ਼ ਅੰਬਾਨੀ ਨੇ ਤਕਰੀਬਨ 3000 ਕਰੋੜ ਇਕੱਲੇ ਵਿਆਹ ਦੇ ਉੱਪਰ ਖਰਚ ਕਰ ਦਿੱਤੇ ਨੇ। ਉੱਥੇ ਹੀ ਵਿਆਹ ਤੋਂ ਪਹਿਲਾਂ ਹਲਦੀ ਅਤੇ ਪ੍ਰੀ ਵੈਡਿੰਗ ਦਾ ਫੰਕਸ਼ਨ ਵੀ ਹੋਇਆ ਸੀ। ਇਹ ਫੰਕਸ਼ਨ ਮੁੰਬਈ ਦੇ ਵਿੱਚ ਹੋਇਆ ਸੀ ਤੇ ਇਸ ਫੰਕਸ਼ਨ ਦੇ ਵਿੱਚ ਦੁਨੀਆ ਦੇ ਮਸ਼ਹੂਰ ਪੌਪ ਸਟਾਰ ਜਸਟਨ ਬੀਬਰ ਨੇ ਪਰਫਾਰਮੈਂਸ ਦਿੱਤੀ ਸੀ ਤੇ ਇਸ ਪਰਫਾਰਮੈਂਸ ਦੇ ਲਈ ਉਸਨੇ 85 ਕਰੋੜ ਲਏ ਸਨ। ਕੁੱਲ ਮਿਲਾ ਕੇ ਇਹ ਸਾਰੇ ਵਿਆਹ ਦਾ ਖਰਚਾ ਜਿਹੜਾ ਹੋਇਆ ਹੈ ਉਹ ਤਕਰੀਬਨ 5000 ਕਰੋੜ ਹੋਇਆ ਹੈ। ਅਨੰਤ ਰਾਧਿਕਾ ਦੇ ਵਿਆਹ ਦਾ ਇਹ ਫੰਕਸ਼ਨ ਮੁੰਬਈ ਦੇ ਜੀਓ ਵਰਲਡ ਸੈਂਟਰ ਦੇ ਵਿੱਚ ਹੋਇਆ ਹੈ। ਇਸ ਤੋਂ ਬਾਅਦ 13 ਜੁਲਾਈ ਨੂੰ ਇੱਥੇ ਆਸ਼ੀਰਵਾਦ ਸਮਾਰੋਹ ਕੀਤਾ ਗਿਆ ਤੇ ਉੱਥੇ ਹੀ 14 ਜੁਲਾਈ ਨੂੰ ਵੈਡਿੰਗ ਰਿਸੈਪਸ਼ਨ ਹੋਈ। ਅਨੰਤ ਰਾਧਿਕਾ ਦੇ ਵਿਆਹ ਦੇ ਵਿੱਚ ਕਈ ਦੇਸ਼ ਵਿਦੇਸ਼ ਦੀਆਂ ਵੱਡੀਆਂ ਹਸਤੀਆਂ ਸ਼ਾਮਲ ਹੋਈਆਂ ਸਨ। HSBC group ਦੇ ਚੇਅਰਮੈਨ ਮਾਰਕ ਟੱਕਰ, ਅਰੈਮਕੋ ਦੇ CEO ਆਮਿਨ ਨਾਸਰ, ਮੋਰਗਨ ਸਟੈਨਲੀ ਦੇ MD Michael, Adobe ਦੇ CEO ਸਨਾਤਨ ਨਾਰਾਇਣ, ਮੋਬਾਡਾਲਾ ਦੇ CEO Khaldoon Al Mubarak, Samsung Electronics ਦੇ ਚੇਅਰਮੈਨ ਜੇ ਲੀ, ਲੋਕਹੈਡ ਮਾਰਟਿਨ ਦੇ CEO James, BP ਦੇ ਚੇਅਰਮੈਨ ਮੋਰੇ, ਟੇਮਾਸਕ ਦੇ CEO ਡਿਲਹਾਨ ਪਿੱਲੇ, ਐਰਿਕਸਨ ਦੇ CEO ਬੋਰਜੀ ਵੀ ਅੰਬਾਨੀ ਦੇ ਵਿਆਹ ਦਾ ਹਿੱਸਾ ਬਣੇ।
ਇਸ ਤੋਂ ਇਲਾਵਾ ਅਨੰਤ ਅੰਬਾਨੀ ਦੇ ਵਿਆਹ ਦੇ ਵਿੱਚ ਬ੍ਰਿਟਿਸ਼ ਦੇ ਸਾਬਕਾ ਪ੍ਰਧਾਨ ਮੰਤਰੀ ਜੌਨ ਬੋਰਿਸ ਵੀ ਸ਼ਾਮਲ ਹੋਏ। ਅਮਰੀਕਾ ਦੀ ਸਾਬਕਾ ਵਿਦੇਸ਼ ਮੰਤਰੀ ਹੈਰੀ ਕਲਿੰਟਨ, ਸਾਬਕਾ ਬ੍ਰਿਟਿਸ਼ ਮੁੱਖ ਮੰਤਰੀ ਟੋਨੀ ਬਲੇਅਰ, ਬ੍ਰਿਟਿਸ਼ ਪੋਡਕਾਸਟਰ ਜੇ ਸ਼ੈਟੀ, ਸਾਬਕਾ ਸਵੀਡਿਸ਼ ਮੰਤਰੀ ਕਾਰਲ ਬਿਲਡਟ, ਸਾਬਕਾ ਕੈਨੇਡੀਅਨ ਪ੍ਰਧਾਨ ਮੰਤਰੀ ਸਟੀਵਨ ਹਾਰਬਰ, ਤੰਜ਼ਾਨੀਆ ਦੀ ਰਾਸ਼ਟਰਪਤੀ ਸਾਨੀਆ ਹਸਨ, ਫੀਫਾ ਦੇ ਚੇਅਰਮੈਨ ਗਿੰਨੀ ਐਨਫਲੀਟੋ ਆਦਿ ਸ਼ਾਮਲ ਹੋਏ ਸਨ। ਇਸ ਤੋਂ ਇਲਾਵਾ ਬਾਲੀਵੁੱਡ ਅਤੇ ਤਕਰੀਬਨ ਹਾਲੀਵੁੱਡ ਦੀਆਂ ਕਈ ਮਸ਼ਹੂਰ ਹਸਤੀਆਂ ਵੀ ਇਸ ਵਿਆਹ ਦੇ ਵਿੱਚ ਸ਼ਾਮਲ ਹੋਈਆਂ ਸਨ, ਜਿਨ੍ਹਾਂ ਦੇ ਵਿੱਚ ਨੇ ਕਿਮ ਕਾਰਦੇਸ਼ੀਅਨ ਤੇ WWE superstar John Cena ਆਦਿ। ਇਹ ਸਨ ਜੀ ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੇ ਵਿਆਹ ਦੇ ਨਾਲ ਜੁੜੇ ਹੋਏ ਕੁਝ ਰੌਚਕ ਤੱਥ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।